ਹਾਂ, ਗਲੌਂਡਰ। ਹਾਂ, ਰੈਫਰੀ ਠੀਕ ਆ। ਅੱਜ ਪਤਾ ਲੱਗ ਵੀਡੀਓ ਬਣਾਉਣੇ ਆ।
ਇਹ ਚੱਲ ਚੱਲ ਮੋਟਰ।
ਕਾਂਗੇ ਵਾਲਾ, ਕਾਂਗੇ ਵਾਲਾ।
ਇੱਥੇ ਰੱਖ।
ਖਤਰਨਾਕ ਆ।
ਜੀਨਾ ਰੇਡ ਤੇ।
ਉਹ ਚੱਕ ਹੋਈ, ਇਹ ਤਾਂ ਹੋਰ ਹੀ ਵਾਂਗੂ ਚੱਲਦਾ।
ਜੀਨਾ ਰੇਡ ਤੇ।
ਇਹ ਜੀਨਾ ਆਏ।
ਇੱਥੇ ਖਾਸਾ ਉਹ ਜੀਨਾ ਤਾਂ।
ਦੇਖੀ ਜਾਊ, ਇਹਦਾ ਪਤਾ ਲੱਗੂ।
ਨਾ ਨਾ, ਲਾ ਗਿਆ ਹੱਥ, ਲਾ ਗਿਆ, ਖਾਸਾ ਹੈ।
ਖਤਰਨਾਕ ਆਈਟਮ ਆ।
ਹਾਂ, ਖਤਰਨਾਕ ਹੈ। ਡਿੱਗਦਾ ਪੈਂਦਾ ਲਾਈ ਗਿਆ।
ਇੰਨੀਆਂ ਲੱਤਾਂ ਵਿਚਾਲੇ ਦੀ ਨਿਕਲ ਜਾਂਦਾ ਏ।
ਹਾਥੀ ਲਾ ਤੇੜੇ ਤਾਂ ਬਾਲਾ ਤਾਂ।
ਜੀਨਾ ਤੇ ਯਾਰ ਖਾਸਾ ਨਿਕਲਿਆ ਇਹਨੂੰ।
ਉਹ ਗਲਾ ਜਿਹਾ ਨਹੀਂ ਖੜਦਾ।
ਕਿੰਨਾ?
ਇਹ ਚੱਕ।
ਬੜਾ ਬੜਾ ਵੱਜਿਆ ਗੋਡਾ ਛਾਤੀ 'ਚ।
ਸੁੱਚੇ ਦੇ।
ਸਾਹ ਨਹੀਂ ਆਉਂਦਾ ਭੈਣ ਚੋਦ। ਇੱਕਦਮ ਬਹਿ ਗਿਆ, ਬੜਾ ਬੜਾ ਗੁੱਸਾ।
ਹੂੰ, ਦਬ।
ਪਾਣੀ ਪੀਣ ਤੇ ਗਈ ਨਹੀਂ ਤਾਂ ਥੋੜੀ ਮਾਰੀ ਪ੍ਰੈਸ।
ਇਹ ਚੱਕ ਬਈ ਚੱਕ।
ਇਹਨਾਂ ਕੋਲ ਘੜੀ ਘੁੜੀ ਕਿਵੇਂ ਹੋ ਸਕਦਾ?
ਲਈ ਬੈਠੇ ਨੇ ਉਹ, ਮਾਰ ਲਈ ਬੈਠੇ।
ਇਹ ਵੀ ਨਹੀਂ ਜਾਂਦਾ, ਫੜ ਲਿਆ। ਖਤਰਨਾਕ ਖੇਡਦੇ ਆ ਕਬੱਡੀ ਆਪਣੇ ਪਿੰਡਾਂ ਦੇ।
ਚਾਚਾ, ਆਪਣੇ ਪਿੰਡ ਤੇ ਵਧੀਆ ਖੇਡਦੇ ਹਨਾ?
ਹੋਰ।
ਆਪਣੇ ਪਿੰਡ ਤੇ
ਇਹਦਾ ਜੀਨਾ ਆ ਗਿਆ।
ਹੁਣ ਆ ਗਿਆ ਜੀਨਾ।
ਭਾਵੇਂ ਤਾਂ ਉੱਤੋਂ ਟੱਪ ਗਿਆ ਜੀਨਾ ਜੀ, ਖਾਸਾ ਉਹ ਜੀਨਾ ਤਾਂ ਆਏ।
ਜਾਨ ਵਾਲੀ ਮਾਰਦਾ।
ਬਾ ਹੁਣ ਤਾਂ ਹੁਣ ਤਾਂ ਸਲਿੱਪ ਜੇ ਗੱਡੀ ਆ।
ਆਸੇ ਇਹਦਾ ਕਿ
ਕੇਰਾ ਤਾਂ ਗਿਆ ਸੀ ਨਾ ਉਹ ਜੀਨੇ ਦਾ ਕੇਰਾ ਤਾਂ ਮੈਂ ਕੀ ਟੱਪ ਗਿਆ ਵਾ ਟੱਟੂ।
ਇਹ ਟਰੈਕਟਰ ਵਾਂਗੂ ਕਦੇ ਉੱਧਰਲਾ ਬ੍ਰੇਕ ਨੱਪ ਲਿਆ, ਕਦੇ ਉੱਧਰਲਾ।
ਟੋਏ ਪੱਟ ਗਿਆ ਵਾ ਇਹਦੇ ਥਾਂ ਪੋਲਾ ਟੋਏ ਪੱਟ।
ਟੋਏ ਪੱਟ ਗਿਆ।
ਸੁੱਚਾ ਫੇਲ ਇੱਥੇ।
ਆ ਜੀਨਾ ਵਾਲੇ ਵਜੇ ਹੁੰਦਾ ਸੀ।
ਦੋ ਜਾਫੀਆਂ ਨੇ ਤਾਂ।
ਗੋਗੀ ਆਊਗਾ।
ਆਏ ਪੁਰਾਣਾ ਖਿਡਾਰੀ ਆ ਗਿਆ।
ਰੇਡ ਤੱਕ ਜੀਨਾ ਵੀ ਤਾਂ ਬਸ ਠੀਕ ਹੈ।
ਗੋਗੀ ਆ ਗਿਆ ਲੱਗਦਾ, ਗੋਗੀ।
ਉਹ ਤਾਂ ਠੀਕ ਲੱਗਦਾ।
ਗੋਗੀ ਤਾਂ ਠੀਕ ਜਿਹਾ ਲੱਗਦਾ ਲੱਗਦਾ ਲੱਗਦਾ। ਇਲ ਪਾਣੀ ਪੀ ਕੇ ਆਉਣਾ।
ਕਾਲੇ ਵਾਂਗੂ ਛੱਡੀ ਪਾਣ ਗੰਦਾ
ਯਾਰ ਮੈਂ ਤਾਂ ਕਿਹੜਾ ਇੱਕ ਵਾਰੀ ਹੋਰ ਤੇ ਮਾਰੀ ਤਾਂ ਵਾਲੀਆਂ ਚਿਕੜ ਹੋ ਗਿਆ।
ਚੱਕਰ ਲਾ ਨਾ ਇਹ ਤਾਂ ਫਿਰ ਵਜਨ ਬੜਾ ਅੱਛਾ ਨਾ ਤਾਂ ਹੈ ਤਾਂ ਗੱਲ ਸਹੀ ਹੈ। ਹਾਂ, ਇੰਜੋਏ ਲਗਾ ਧੱਕੇ ਨਾਲ ਬੇਇੱਜ਼ਤੀ ਹੋ ਗਈ ਧੱਕੇ ਨਾਲ ਸਟੈਂਡ ਜੇ ਜ਼ੋਰ ਲੱਗ ਜੇ।
ਨੰਬਰ ਇੱਕ ਇਹਨਾਂ ਹੈ ਨਾ ਉਹ।
ਕਿੰਨੇ ਦਾ? ਮੀਆਂ ਵਾਲੇ ਦਾ?
ਹੈਨਾ।
ਮੀਆਂ ਵਾਲੇ ਦਾ।
ਮੀਆਂ ਅਗਲਾ ਜਿੰਨੀ ਦੋ ਜਿੰਨੀ ਫੜੇਗਾ ਚ ਦੋ।
ਹਾਂ, ਜਿਹਨੇ ਇੱਕ ਵਾਰੀ ਫੜਿਆ ਗਿਆ ਯਾਰ। ਦੋ ਵਾਰੀ। ਅੱਛਾ।
ਇੱਕ ਵਾਰੀ ਫੜਿਆ ਗਿਆ ਮੋਟੀ ਨਾਲ।
ਉੱਪਰ
ਬਾਹਾਂ ਵੱਡੀਆਂ।
ਬਾਹਲੀਆਂ ਵੱਡੀਆਂ ਹੱਥ 'ਚ ਆਇਆ।
ਹੋਰ ਏਡੀ ਲੰਮੀਆਂ ਮਾਰ ਹਲੇ ਕਿਸੇ ਹਿਸਾਬ ਵੀ ਮੀਠਾ ਫੜਿਆ ਜਾਊਗਾ।
ਹੋਰ।